ਮਿੱਤਰੋ, ਸਾਰੇ ਭੈਣ ਤੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਅੱਜ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਆ ਮੇਰੇ ਸਾਰੇ ਭੈਣ ਭਰਾ ਨਾ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਪੂਰੀ ਚੜ੍ਹਦੀ ਕਲਾ 'ਚ ਆ। ਸਾਰੇ ਭੈਣ ਤੇ ਭਰਾਵਾਂ ਨੂੰ ਨਾ ਸਤਿ ਸ੍ਰੀ ਅਕਾਲ। ਮਿੱਤਰੋ, ਬਲੌਗ ਦਾ ਆਪਣਾ ਜਿਹੜਾ ਦੂਆ ਤਾਂ ਉਹ ਕੰਟੀਨਿਊ ਚੱਲਦਾ। ਇਹ ਨਾ ਆਪਣੇ ਸਰੌਦ ਨਾ ਯਾਰ ਇੱਕ ਜ਼ਿਮੀਂਦਾਰ ਦਾ ਬਹੁਤ ਭਾਰੀ ਨੁਕਸਾਨ ਹੋ ਗਿਆ ਵਿਚਾਰੇ ਦਾ। ਚੱਲ ਉੱਥੇ ਗਏ ਸੀ, ਮੈਂ ਕਿਹਾ ਚੱਲ ਨਹੀਂ ਆਪਣਾ ਦੂਜਾ ਬਲੌਗ ਬਾਹਲਾ ਬੜਾ ਹੋ ਜਾਊਗਾ ਇਹ, ਚੱਲ ਮੈਂ ਕਿਹਾ ਅੱਡ ਪਾ ਦੇਣੇ ਆ। ਅੱਜ ਹੈਗੀ ਤਰੀਕ 30 ਤਰੀਕ, 11ਵਾਂ ਮਹੀਨਾ 2025। ਆਪਣੇ ਨਾ ਯਾਰ ਸਰੌਦ ਤੋਂ ਆਪਣੇ ਬਾਲੇ ਵੱਲ ਨੂੰ ਸੜਕ ਜਾਂਦੀ ਆ, ਉਹ ਤੇ ਨਾ ਸਰੌਦ ਆਪਣੇ ਪਿੰਡ ਪਰਾਲੀ ਦਾ ਕੰਮ ਕਰਦੇ ਸੀ ਬੰਦੇ, ਉਹਨਾਂ ਦੇ ਗੱਠਾਂ ਦਾ ਉਹ ਬਣਾ ਕੇ ਰੱਖਿਆ ਹੋਇਆ ਸੀ। ਤਾਰ ਟੁੱਟ ਗਈ ਲਵਿਓਂ, ਤਾਰ ਟੁੱਟਣ ਨਾਲ ਲੱਗ ਗਈ ਅੱਗ। ਅੱਗ ਵੀ ਇਹੋ ਜਿਹੀ ਲੱਗੀ, ਸਮਝ ਲਓ ਵੀ 5 ਮਿੰਟਾਂ 'ਚ ਚਾਰੇ ਆਲੇ ਦੁਆਲੇ ਜੀ ਘੁੰਮ ਗਈ। ਪਿੰਡ ਦਾ ਚਲੋ ਉੱਥੇ ਕਾਫੀ ਇਕੱਠਾ ਹੋਇਆ ਹੂੰ ਹਨਾ, ਦੋ ਫਾਇਰ ਬ੍ਰਿਗੇਡ ਗੱਡੀਆਂ ਵੀ ਆ, ਤੁਸੀਂ ਗਾਹਾਂ ਕਲਿੱਪ 'ਚ ਦੇਖ ਲਿਓ ਅੱਗੇ। ਪਰ ਅੱਗ ਤੇ ਕੰਟਰੋਲ ਨਹੀਂ ਹੋਇਆ, ਜਾਣੀ ਕਿ ਸਾਰੀ ਉਹ ਮੱਚ ਗਈ, ਜਾਣੀ ਕਿ ਬਹੁਤ ਭਾਰੀ ਨੁਕਸਾਨ ਹੋ ਗਿਆ ਵਿਚਾਰਿਆਂ ਦਾ। ਐਤਕੀ ਵਿਚਾਰਿਆਂ ਨਵਾਂ ਹੀ ਕੰਮ ਕੀਤਾ ਸੀਗਾ, ਪਹਿਲੀ ਵਾਰੀ ਜਾਣੀ ਕਿ ਨਵੀਂ ਬੇਲਰ ਲਿਆ ਸੀ ਐਤਕੀ, ਵਧੀਆ ਜਾਣੀ ਕਿ ਚੱਲ ਵਿਚਾਰੇ ਆਪਦਾ ਕੰਮ ਕਰਦੇ ਸੀ ਨਾ ਬੰਦੇ। ਕੀ ਯਾਰ ਜਿੱਥੇ ਰੱਬ ਨੇ ਰੱਖਣਾ ਨਾ, ਬਹੁਤ ਵਿਚਾਰਿਆਂ ਦਾ ਨੁਕਸਾਨ ਹੋ ਗਿਆ ਸਮਾਂ ਜੀ। ਐਂ ਔਖਾ ਹੋ ਜਾਂਦਾ ਬੰਦਾ, ਊਂ ਹਲੇ ਦੁੱਖ ਝੱਲ ਲੈਂਦਾ ਇਹੋ ਜਿਹਾ, ਜਾਂ ਭਾਰੀ ਨੁਕਸਾਨ ਹੋ ਜਾਂਦਾ ਫਿਰ ਔਖਾ ਹੋ ਜਾਂਦਾ ਨਾ। ਚਲੋ ਤੁਸੀਂ ਅੱਗੇ ਕਲਿੱਪਾਂ 'ਚ ਦੇਖੋ, ਫਿਰ ਆਪਾਂ ਮਿਲਦੇ ਆਂ ਐਂਡ ਤੇ, ਠੀਕ ਆ ਮਿੱਤਰੋ। ਮਿੱਤਰੋ ਕਰੋ ਚੈੱਕ, ਆਪਣੇ ਇੱਥੇ ਨਾ ਬੰਦਿਆਂ ਦਾ ਪਰਾਲੀ ਦਾ ਢੇਰ ਲਾਇਆ ਹੋਇਆ ਸੀ ਵਿਚਾਰੇ, ਉਹਨਾਂ ਦੇ ਨੂੰ ਅੱਗ ਲੱਗ ਗਈ। ਹੋਰ ਯਾਰ 2 ਮਿੰਟਾਂ 'ਚ ਹੀ ਲਪਟਾਂ ਹੀ ਲਪਟਾਂ ਚੱਲ ਪਈਆਂ। ਹਲੇ ਐ ਨਹੀਂ ਪਤਾ ਵੀ ਲੱਗੀ ਕਾਹਦੇ ਤੋਂ ਆ।
ਲਾ ਬਈ ਬਣਾ ਲਾ।
ਉਹ ਦੇਖਦੇ ਆ। ਹੋਰ ਯਾਰ ਮਾੜਾ ਹੋਇਆ। ਅੱਗ ਬਹੁਤ ਤੇਜ਼ ਚੱਲਦੀ ਆ ਮਿੱਤਰੋ, ਖਾਸਾ ਨੁਕਸਾਨ ਹੋ ਗਿਆ। ਹੋਰ ਇੱਥੇ ਇਹਨਾਂ ਦਾ ਜਾਹੋ ਲਾਇਆ ਦੀ ਡੰਪ। ਹਲੇ ਐ ਨਹੀਂ ਪਤਾ ਵੀ ਲੱਗੀ ਕਾਹਦੇ ਤੋਂ ਆ। ਕਾਹਦੇ ਨਾਲ ਲੱਗੀ ਐ? ਕਰੋ ਮਿੱਤਰੋ ਚੈੱਕ ਕਿਵੇਂ ਲਪਟਾਂ ਨਿਕਲਦੀਆਂ ਨੇ।
ਵੀਰੇ ਉੱਤੇ ਦੀ ਘੁੰਮ ਗਈ।
ਉਹ ਉਧਰ ਬੁਝਾਉਣ ਵੀ ਲੱਗੇ ਹੋਏ ਨੇ।
ਵਿਚਾਲੇ ਇੱਕ ਚੱਕੇ ਦੇ ਜਗ੍ਹਾ ਦੀ ਕਾਲੇ, ਉਹਦੇ ਵਿੱਚ ਦੀ ਵੜ ਗਈ, ਚੱਕੇ ਦੇ ਵਿੱਚ ਦੀ ਵੜ ਗਈ ਸਾਰੀ, ਦੋਵੇਂ ਪਾਸੇ ਉਤਰ ਗਈ, ਉੱਤੇ ਦੀ ਘੁੰਮੇ। ਹਾਂ, ਉਹ
ਇੱਕ ਹਵਾ ਬਾਹਲੀ ਪੁੱਠੀ ਚੱਲਦੀ ਆ। ਇਹ ਤਾਰਾਂ ਦੇ ਲਵੇ ਲਾਉਣਾ ਹੀ ਨਹੀਂ ਸੀ ਕੰਮ। ਆ ਮਾੜਾ ਟਾਈਮ ਆਉਂਦਾ ਭੈਣ ਦੇ ਖਸਮਾਂ ਦਾ। ਮਿੱਤਰੋ, ਆ ਬੁਝਾਉਣ ਵੀ ਲੱਗੇ ਹੋਏ ਨੇ, ਦੇਖਦੇ ਆ ਜੇ।
ਮੋੜ ਰਿਹਾ ਬਾਈ, ਮੋੜ ਰਿਹਾ।
ਖਾਲੀ ਹੋ ਗਈ ਹੋਊ ਐ।
ਲਾਈਟ 4 ਵਜੇ ਮਰਨੀ ਤੀ ਲਾਈਟ। ਗੌਸਪੁਰਾ ਫੀਡਰ ਚੱਲਦੀ ਆ, ਲਾਈਟ 4 ਵਜੇ ਮਰਨੀ ਆ ਉਹ। ਗੌਸਪੁਰਾ ਫੀਡਰ ਸਾਡੇ ਵਾਲੀ ਉਹ ਲਾਈਨ ਚੱਲਦੀ ਆ, ਉਹ ਕਣਕ ਮੋਟਰ ਚੱਲਦੀ ਆ ਸਾਡੇ ਵਾਲੀ ਉਧਰ। ਆ ਦੇ ਇੱਧਰੋਂ ਪਰਲੇ ਪਾਸੇ ਮੋਟਰਾਂ ਚੱਲਦੀਆਂ ਹੋਣਗੀਆਂ ਯਾਰ। ਮਿੱਤਰੋ, ਇਹ ਵੀ ਖਾਸੇ ਟਾਈਮ ਦੇ ਬੁਝਾਉਣ ਲੱਗੀ ਹੋਈ ਨੇ, ਇਹਨਾਂ 'ਚ ਵੀ ਪਾਣੀ ਮੁੱਕ ਗਿਆ, ਹੁਣ ਇਹਨਾਂ 'ਚ ਪਾਣੀ ਭਰਦੇ ਨੇ ਇੱਥੋਂ ਮੋਟਰ ਚਲਾ ਕੇ। ਬਾਕੀ ਕਰੋ ਚੈੱਕ ਕਿਵੇਂ ਲਪਟਕ ਪਰਾਲੀ ਸੁੱਕੀ ਪਈ ਆ ਸਾਰੀ, ਹੋਰ ਸੇਕ ਉਰੇ ਫੁੱਲ ਆਉਂਦਾ। ਮਿੱਤਰੋ, ਕਰੋ ਚੈੱਕ ਆਪਣੇ ਸਰੌਦ ਪਿੰਡ, ਇਹ ਪਰਾਲੀ ਦੇ ਜਾੜ ਨੂੰ ਲੱਗ ਗਈ ਅੱਗ। ਬਾਕੀ ਹਲੇ ਬੁਝਾਉਣ ਤਾਂ ਲੱਗੇ ਨੇ ਹੋਰ ਯਾਰ, ਲੱਗੀ ਅੱਗ ਪਤਾ ਨਹੀਂ ਕਾਹਦੇ ਤੋਂ, ਪਤਾ ਨਹੀਂ ਤਾਂ ਕਹਿੰਦੇ ਤਾਂ ਤਾਰਾਂ ਤੋਂ ਨੇ। ਬਾਕੀ ਕਰੋ ਦੇਖਦੇ ਆ ਹੋਰ ਯਾਰ, ਐਂ ਜ਼ਿਮੀਂਦਾਰ ਦਾ ਬਹੁਤ ਨੁਕਸਾਨ ਹੋ ਜਾਂਦਾ। ਕਰੋ ਚੈੱਕ, ਇੱਧਰਲੇ ਪਾਸੇ ਵਾਲੇ ਘੱਟ ਆ, ਉੱਧਰਲੇ ਪਾਸੇ ਨੂੰ ਵੱਧ ਲੱਗੀ ਹੋਈ ਆ। ਪਰਾਲੀ ਜਮਾ ਖੜਕੀ ਪਈ ਆ ਵਿਚਾਰੀ।
ਉਹ ਦੇਖ ਕਿਵੇਂ ਜਾਂਦੀ ਹੈ, ਦੇਖ।
ਕਰੋ, ਬਾਕੀ ਇੱਥੇ ਬੁਝਾਉਣ ਵੀ ਲੱਗੇ ਹੋਏ ਨੇ।
ਥੱਲੇ ਉਤਰਨਾ ਪੈ ਗਿਆ।
ਕਰੋ ਮਿੱਤਰੋ ਚੈੱਕ, ਇਹ ਸਾਰੀ ਇਹਦੇ ਉੱਤੇ ਦੀ ਘੁੰਮ ਗਈ। ਇੱਥੇ ਪੂਰਾ ਸੇਕ ਪੈਂਦਾ, ਤਾਂ ਹੀ ਤਾਂ ਮੈਂ ਕਿਹਾ ਚੱਲਦੇ ਆ ਹੁਣ, ਚੱਲ ਘਰ ਨੂੰ। ਬੁਝਾਉਣ ਤਾਂ ਲੱਗੇ ਹੋਏ ਨੇ, ਊਂ ਚੱਲ ਸੁਆਹ ਹੀ ਸੁਆਹ ਹੋਊ ਹੁਣ ਤਾਂ ਇੱਥੇ ਕੀ ਆ। ਉਹ ਦੇਖੋ ਕਿਵੇਂ ਗੱਠਾਂ ਡਿੱਗਦੀਆਂ ਨੇ ਵਿੱਚ ਤਾਹਾਂ ਤੋਂ। ਐ ਮਿੱਤਰੋ, ਪੂਰੀ ਅੱਗ ਵਿੱਚ ਦੀ ਸਾਰੇ ਕਿਤੇ ਘੁੰਮ ਗਈ ਚਾਰੇ ਪਾਸੇ। ਕਰੋ ਮਿੱਤਰੋ ਚੈੱਕ, ਇਕੱਠ ਹਲੇ ਪੂਰਾ ਵੀ ਜੇ ਬੁਝਾ ਲੈਣ, ਉਹ ਚਾਰੇ ਪਾਸੇ ਦੀ ਘੁੰਮ ਗਈ। ਦੇਖੋ।
ਕਾਹਦੇ ਨਾਲ ਲੱਗੀ ਇਹ?
ਤਾਰ ਟੁੱਟ ਗਈ। ਉਹ ਪਰਲੇ ਪਾਸੇ ਉਹਦੇ ਖੰਭੇ ਤੇ ਪਈ, ਉਹ ਟੁੱਟ ਕੇ ਇਹਦੇ ਉੱਤੇ ਗਿਰ ਗਈ, ਉਹਦੇ ਨਾਲ ਸਪਾਰਕ ਪੈ ਗਿਆ, ਸਪਾਰਕ ਪਏ ਤੇ ਅੱਗ ਲੱਗ ਗਈ। ਉਹ ਚਾਰੇ ਪਾਸੇ ਤਾਂ ਜਦੀ ਘੁੰਮ ਗਈ, ਕਿੰਨੀ ਤਾਂ ਹਵਾ ਚੱਲਦੀ ਆ ਯਾਰ। ਊਂ ਤਾਂ ਸਾਰਾ ਪਿੰਡ ਆ ਗਿਆ, ਦੇਖੋ ਭਰਾਵੋ। ਧੂੰਆਂ ਦੇਖੋ ਕਿਵੇਂ ਨਿਕਲਦਾ। ਉਹ ਅਸੀਂ ਦੇਖਿਆ ਜਦ ਇੱਧਰ ਖੜੇ ਸੀ, ਤਾਂ ਮਗਰਲੇ ਪਾਸੇ ਤਾਂ ਮੱਚਣੀ ਰਹਿੰਦੀ ਤੀ ਹਲੇ, ਹਲੇ ਤਾਂ ਅੱਗ ਲੱਗੀ ਨਹੀਂ ਤੀ, ਹੇਠਾਂ ਜੀ ਨਿਕਲ ਕੇ ਅੱਗ ਆ ਕੇ ਸਾਈਡ ਤੇ ਵਗ ਗਈ। ਤੇ ਲਵੇ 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 ਖੜਨ ਦਾ ਵੀ ਨਹੀਂ ਟਾਈਮ ਨੇ, ਉੱਤੋਂ ਜਿਹੜੀ ਢੇਗਾ ਪਰਾਲੀ ਦੀ ਥੱਲੇ ਡਿੱਗਦੀ ਆ ਦੂਰ ਤਾਈਂ।
ਜੇ ਤਾਂ ਚਾਰ ਪੰਜ ਆ ਗਈਆਂ ਉਹ ਫਾਇਰ ਬ੍ਰਿਗੇਡਸ ਤਾਂ।
ਦੋ ਨੇ, ਉਹ ਵੀ ਆਦੇ ਖਾਲੀ ਹੋ ਗਏ, ਉਹਨਾਂ ਨੂੰ ਵੀ ਭਰਨ ਲੈ ਕੇ ਗਏ ਹੋਏ ਨੇ। ਤਾਂ ਬਾਹਲਾ ਨੁਕਸਾਨ ਹੋ ਗਿਆ ਵਿਚਾਰਿਆਂ ਦਾ। 20-22 ਲੱਖ ਚ ਆ ਗਏ ਥੱਲੇ, ਦੇਖ ਲੈ ਤੂੰ।
ਹੈਂ?
ਹਾਂ, ਇੰਨੇ ਦਾ ਸਮਾਨ ਪਿਆ ਸੀ ਉਰੇ, ਇੰਨੇ ਰੁਪਈਆਂ ਚ ਪਰਾਲੀ ਇਕੱਠੀ ਹੋਈ ਸੀ ਇਹ।
ਇੰਨੇ ਰੁਪਏ?
ਹਾਂ, ਕਹਿੰਦੇ ਨੇ ਉਰੇ।
20 22 ਲੱਖ।
ਇਹ ਤਾਂ ਬਹੁਤ ਬਹੁਤ ਨੁਕਸਾਨ ਹੋ ਗਿਆ।
ਇਹ ਪਾਗਲ ਇਹਨੇ ਲਾਉਣੀ ਖੁੱਲੇ ਥਾਂ ਤੇ।
ਇਹ ਚਾਚਾ, ਹਾਂ, ਖੁੱਲੇ ਥਾਂ ਲਾਉਣੀ ਸੀ ਥੋੜੀ ਜਿਹੀ। ਹਾਂ ਮਿੱਤਰੋ, ਤੁਸੀਂ ਦੇਖਿਆ ਹੀ ਆ ਨਾ ਕਿੰਨਾ ਨੁਕਸਾਨ ਹੋ ਗਿਆ, ਕਿਵੇਂ ਵੀ ਅੱਗ ਚੱਲਦੀ ਸੀਗੀ, ਸਾਰਾ ਉੱਥੇ ਪਿੰਡ ਇਕੱਠਾ ਹੋਇਆ ਸੀਗਾ। ਬਾਕੀ ਚਲੋ ਮੈਂ ਉਹੀ ਮੈਂ ਕਿਹਾ ਚੱਲ ਇਹ ਕਲਿੱਪ ਅੱਡ ਪਾ, ਉਹ ਕੱਟ ਕੇ ਵੀਡੀਓ ਬਣਾ ਕੇ ਪਾ ਦੇਣੇ ਇਹਦੀ ਵੀ, ਦੂਜਾ ਵਲੌਗ ਆਪਾਂ ਅੱਡ ਪਾ ਦਾਂਗੇ। ਚਲੋ ਠੀਕ ਆ ਮਿੱਤਰੋ, ਧੰਨਵਾਦ ਆਪਣਾ ਦੇਖਣ ਲਈ। ਹੋਰ ਯਾਰ ਕੀ ਹੁਣ ਕੀ ਕਹਿ ਸਕਦੇ ਆ ਯਾਰ, ਇਹੋ ਜਿਹਾ ਭਾਰੀ ਨੁਕਸਾਨ ਹੁੰਦਾ, ਬੋਲਣ ਨੂੰ ਕੋਈ ਉਹ ਵੀ ਨਹੀਂ ਹੁੰਦਾ। ਚਲੋ ਠੀਕ ਆ ਮਿੱਤਰੋ, ਓਕੇ ਆ। ਬਾਕੀ ਆਪਣੇ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਿਓ, ਨਾਲੇ ਕਰ ਦਿਓ ਵੀਡੀਓ ਨੂੰ ਲਾਈਕ, ਸ਼ੇਅਰ ਵੱਧ ਜ਼ਰੂਰ ਕਰ ਦਿਓ ਯਾਰ, ਕੀ ਪਤਾ ਹੁੰਦਾ ਅਗਲੇ ਦਾ ਕੋਈ ਉਹ ਹੋ ਜਾਂਦਾ ਹੁੰਦਾ। ਚਲੋ ਠੀਕ ਆ ਮਿੱਤਰੋ, ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ। ਓਕੇ ਬਾਏ, ਠੀਕ ਆ ਮਿੱਤਰੋ।